ਮਿੱਤਰੋ, ਮਨ ਨੂੰ ਬੜਾ ਦੁੱਖ ਲੱਗਿਆ ਜਦੋਂ ਪਤਾ ਲੱਗਿਆ ਵੀ ਪੱਤੋ ਹੀਰਾ ਸਿੰਘ ਪਿੰਡ ਵਾਲਾ ਜਿਹੜਾ ਦੇਵਾ ਘੋੜਾ ਸੀ ਮਾਰਵਾੜੀ, ਉਹ 2 ਕੁ ਦਿਨ ਪਹਿਲਾਂ ਚੜ੍ਹਾਈ ਕਰ ਗਿਆ, ਜਿਹੜਾ ਬਾਈ ਵਿੱਕੀ ਤੇ ਗੁਰਜੀਤ ਵਰਗਿਆਂ ਦੇ ਕੋਲੇ ਹੁੰਦਾ ਸੀਗਾ ਤੇ ਬਹੁਤ ਜ਼ਿਆਦਾ ਚੰਗਾ ਵਛੇਰਾ ਤਿਆਰ ਹੋਇਆ ਸੀ। ਹਾਲੇ ਦੋ ਦੰਦ ਹੀ ਲੱਗਿਆ ਸੀ ਇਹ ਤੇ ਇੱਕ ਦੋ ਇਹਦੇ ਰਿਜ਼ਲਟ ਵੀ ਆ ਗਏ ਸੀ। ਹੁਣ ਚੰਗੀਆਂ ਚੰਗੀਆਂ ਘੋੜੀਆਂ ਇਹ ਤੋਂ ਮੇਟ ਹੋ ਰਹੀਆਂ ਸੀਗੀਆਂ ਤੇ ਘੋੜਾ ਚੰਗਾ ਬਹੁਤ ਸੀ। ਕੁਛ ਕੁ ਟਾਈਮ ਪਹਿਲਾਂ ਆਪਾਂ ਇਹਦੀ ਵੀਡੀਓ ਵੀ ਕੀਤੀ ਸੀ। ਜਹਾਂਗੀਰ ਘੋੜੇ ਦਾ ਬੱਚਾ ਸੀ ਇਹ ਤੇ ਮਾਂ ਇਹਦੀ ਬਾਈ ਵਰਗਿਆਂ ਦੇ ਘਰੇ ਹੀ ਆ, ਅਲੀ ਕਿਰਲਗੜ੍ਹ ਵਾਲੇ ਦੀ ਧੀ ਆ ਉਹ। ਤੇ ਮੈਂ ਆਪਦਾ ਫਰਜ਼ ਸਮਝਿਆ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਆਪਾਂ ਸਾਰੇ ਜਿੰਨੇ ਘੋੜਿਆਂ ਵਾਲੇ ਪਰਿਵਾਰ ਆ, ਬਾਈ ਵਰਗਿਆਂ ਦੇ ਸ਼ਰੀਕ ਹੋਈਏ, ਕਿਉਂਕਿ ਦੁੱਖ ਵੰਡਣ ਨਾਲ ਘਟ ਜਾਂਦਾ ਗਾ। ਤੇ ਇੱਕ ਦੂਜਾ ਮੈਂ ਇਹ ਕਾਰਨ ਸਮਝਿਆ ਵੀਡੀਓ ਨੂੰ ਸਾਂਝੀ ਕਰਨ ਦਾ ਵੀ ਜਦੋਂ ਕੋਈ ਭਰਾ ਘੋੜੀ ਮੇਟ ਕਰਾਉਣ ਵਾਸਤੇ ਫੋਨ ਕਰਦਾ ਤਾਂ ਅੱਗਿਓਂ ਮਾਲਕ ਨੂੰ ਇਹ ਚੀਜ਼ ਵਾਰ-ਵਾਰ ਦੱਸਣੀ ਬਹੁਤ ਔਖੀ ਲੱਗਦੀ ਹੈ ਵੀ ਬਾਈ ਘੋੜਾ ਤਾਂ ਪੂਰਾ ਹੋ ਗਿਆ। ਸੋ ਉਸ ਗੱਲ ਨਾਲ ਦੁੱਖ ਵੱਧ ਜਾਂਦਾ ਗਾ ਤੇ ਤਾਂ ਕਰਕੇ ਮੈਂ ਵੀਡੀਓ ਸਾਂਝੀ ਕੀਤੀ ਆ ਤੇ ਇੱਕ ਦੋ ਗੱਲਾਂ ਤੁਹਾਡੇ ਨਾਲ ਹੋਰ ਵੀ ਸਾਂਝੀਆਂ ਕਰਨੀਆਂ ਸੀ। ਵੈਸੇ ਦੇਵੇ ਨੂੰ ਜਿਹੜੀ ਪ੍ਰੋਬਲਮ ਆਈ ਸੀ, ਇਹਦੀ ਮੌਤ ਦਾ ਕਾਰਨ ਤਾਂ ਦਰਦ ਦਾ ਬਣਿਆ, ਘੋੜੇ ਦੇ ਦਰਦ ਹੋਣ ਲੱਗ ਗਿਆ ਸੀਗਾ ਤੇ 2 ਕੁ ਦਿਨ ਇਹਦਾ ਟਰੀਟਮੈਂਟ ਵੀ ਚੱਲਦਾ ਰਿਹਾ, ਬੋਤਲਾਂ ਬੂਤਲਾਂ ਲੱਗੀਆਂ, ਡਰਿੱਪਾਂ ਲੱਗੀਆਂ ਸੀ, ਪਰ ਘੋੜਾ ਬਚਿਆ ਨਹੀਂ। ਸੋ ਮੈਂ ਗੱਲਬਾਤ ਜਿਹੜੀ ਤੁਹਾਡੇ ਨਾਲ ਕਰਨੀ ਚਾਹੁੰਦਾ ਭਰਾਵੋ, ਜਿਹੜੇ ਆ 2-3 ਮਹੀਨੇ ਆ, ਇਹਨਾਂ ਟਾਈਮ ਦੇ ਵਿੱਚ ਇਹ ਖੁਸ਼ਕ ਰੁੱਤ ਆ, ਗਰਮੀ ਬਹੁਤ ਜ਼ਿਆਦਾ ਪੈਂਦੀ ਆ, ਟੈਂਪਰੇਚਰ ਬਾਹਲਾ ਜ਼ਿਆਦਾ ਆ ਤੇ ਪਾਣੀ ਦੀ ਘਾਟ ਜਾਨਵਰਾਂ ਨੂੰ ਅਕਸਰ ਹੀ ਆਉਂਦੀ ਆ। ਆਹ ਟਾਈਮ ਦੇ ਵਿੱਚ, ਆਹ ਰੁੱਤ ਦੇ ਵਿੱਚ ਜਾਨਵਰ ਆਪਣੇ ਜ਼ਿਆਦਾ ਨੁਕਸਾਨੇ ਜਾਂਦੇ ਆ। ਆਪਾਂ ਹਰ ਵਾਰ ਦੇਖਦੇ ਹੀ ਆ, ਇਸ ਵਾਰ ਵੀ ਬਹੁਤ ਸਾਰੇ ਚੰਗੇ ਚੰਗੇ ਜਾਨਵਰ ਨੁਕਸਾਨੇ ਗਏ। ਤੇ ਗੌਰ ਕਰਿਆ ਕਰੋ, ਪਾਣੀ ਜਾਨਵਰਾਂ ਨੂੰ ਵੱਧ ਤੋਂ ਵੱਧ ਪਿਆਓ। ਤੇ ਵੈਸੇ ਤਾਂ ਤੁਸੀਂ ਭਰਾ ਸਾਰੇ ਪੁਰਾਣੇ ਹੋ ਤੇ ਸਿਆਣੇ ਹੋ ਤੇ ਪਰ ਫਿਰ ਵੀ ਜਿੰਨਾ ਕੁ ਮੈਂ ਸਮਝਦਾ ਵੀ ਦੱਸ ਦਈਏ ਆਪਾਂ ਰੁੱਤ ਦੇ ਹਿਸਾਬ ਨਾਲ, ਕਿਉਂਕਿ ਇੱਕ ਇਹ ਕੰਮ ਧੰਦੇ ਦੀ ਰੁੱਤ ਆ ਜਾਂਦੀ ਹੈ, ਝੋਨੇ ਝੂਨੇ ਲੱਗਣੇ ਸ਼ੁਰੂ ਹੋ ਜਾਂਦੇ ਆ ਤੇ ਆਪਾਂ ਜਿਹੜੇ ਸਾਰੇ ਪਰਿਵਾਰ ਆ ਖੇਤੀਬਾੜੀ ਦੇ ਨਾਲ ਸੰਬੰਧਿਤ ਆਪਣੇ ਕਿੱਤੇ ਆ ਤੇ ਉਧਰ ਆਪਾਂ ਖੇਤ ਵਾਲੇ ਪਾਸੇ ਉਲਝ ਜਾਂਦੇ ਆ, ਜਾਂ ਤਾਂ ਬਿਜੀ ਹੋ ਜਾਂਦੇ ਆ ਜਾਂ ਕਈ ਵਾਰੀ ਆਪਾਂ ਘੋਲ ਵੀ ਕਰ ਜਾਂਦੇ ਆ ਕੰਮ ਧੰਦੇ 'ਚ। ਸੋ ਪਾਣੀ ਇਹਨਾਂ ਨੂੰ ਵੱਧ ਤੋਂ ਵੱਧ ਪਿਆਓ ਵੀ ਜਾਨਵਰ ਕਈ ਵਾਰੀ ਪਾਣੀ ਆਹ ਰੁੱਤ 'ਚ ਵੈਸੇ ਹੀ ਘੱਟ ਪੀਣ ਲੱਗ ਜਾਂਦੇ ਆ, ਤਾਂ ਥੋੜ੍ਹਾ ਜਿਹਾ ਉਹਨਾਂ ਨੂੰ ਲਾਲਚ ਨਾਲ ਜਿਵੇਂ ਪਾਣੀ ਦੇ ਵਿੱਚ ਸ਼ੱਕਰ ਮਿਲਾਤੀ ਜਾਂ ਬੇਸਣ ਘੋਲ ਕੇ, ਤਾਂ ਜਾਨਵਰ ਲਾਲਚ ਦੇ ਨਾਲ ਪਾਣੀ ਪੀ ਜਾਂਦਾ। ਘੱਟੋ ਘੱਟ 4 ਵਾਰੀ 5 ਵਾਰੀ ਪਾਣੀ ਦਿਨ 'ਚ ਇਹਨਾਂ ਨੂੰ ਪੀਣਾ ਜ਼ਰੂਰੀ ਆ। ਖੁਰਾਕ ਭਾਵੇਂ ਘੱਟ ਪਾ ਲਓ, ਖੁਰਾਕ ਚਾਹੇ ਜੇ ਜਾਨਵਰ ਲਿੱਸੇ ਹੋ ਜਾਣਗੇ ਗਰਮੀ 'ਚ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ, ਸਿਆਲ 'ਚ ਦੁਬਾਰੇ ਬੰਦਾ ਤਿਆਰ ਕਰ ਲੈਂਦਾ। ਤੇ ਜ਼ਿਆਦਾ ਗੌਰ ਰੱਖੋ ਇਹਨਾਂ ਦੀ, ਪਾਣੀ ਧਾਣੀ ਦੀ ਨਿਗਾਹ ਰੱਖੋ। ਤੇ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਫੋਗਰ ਸਿਸਟਮ ਜੇ ਫੁਹਾਰੇ ਜੇ ਵੀ ਕਾਫੀ ਲੱਗਣ ਲੱਗ ਗਏ, ਉਹਦੇ ਨਾਲ ਵੀ ਕਾਫੀ ਹੱਦ ਤੱਕ ਬਚਾਅ ਰਹਿੰਦਾ ਹੈਗਾ ਗਰਮੀ ਤੋਂ, ਕਿਉਂਕਿ ਹਵਾ ਠੰਡੀ ਪੈਣ ਲੱਗ ਜਾਂਦੀ ਆ ਪੱਖਿਆਂ ਦੀ। ਤੇ ਵੈਸੇ ਕੁਛ ਭਰਾ ਕਹਿ ਦਿੰਦੇ ਆ ਵੀ ਉਹ ਚੀਜ਼ਾਂ ਮਾੜੀਆਂ ਨੇ, ਸੋ ਆਪਾਂ ਉਹ ਗੱਲਬਾਤ ਵਾਲੇ ਪਾਸੇ ਨਹੀਂ ਜਾਵਾਂਗੇ ਵੀ ਜੇ ਚੰਗੀ ਆ ਜਾਂ ਮਾੜੀ ਆ। ਸੋ ਜਿਵੇਂ ਵੀ ਹੋ ਸਕਦਾ ਆਪਦੇ ਜਾਨਵਰ ਨੂੰ ਗਰਮੀ ਤੋਂ ਬਚਾਓ, ਵੱਧ ਤੋਂ ਵੱਧ ਕੋਸ਼ਿਸ਼ ਕਰੋ। ਤੇ ਆਪਾਂ ਸਾਰੇ ਇਸ ਘੋੜੇ ਨੂੰ ਵਿਦਾਇਗੀ ਦਿੰਦੇ ਹਾਂ ਤੇ ਪਰਮਾਤਮਾ ਘੋੜੇ ਨੂੰ, ਦੇਵੇ ਨੂੰ ਆਪਦੇ ਚਰਨਾਂ ਦੇ ਵਿੱਚ ਸੱਚੇ ਪਾਤਸ਼ਾਹ ਨਿਵਾਸ ਬਖਸ਼ਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਅਲਵਿਦਾ ਦੇਵਾ, ਤੇਰੀ ਘਾਟ ਸਮੁੱਚੇ ਘੋੜਾ ਜਗਤ ਨੂੰ ਰੜਕਦੀ ਰਹੂਗੀ।